ਮਜਬੂਰ ਬਾਪ ਵੱਲੋਂ ਬਾਰ-ਬਾਰ ਉਸ ਦੀ ਲੜਕੀ ਨੂੰ ਤੰਗ ਕਰਨ ਦੇ ਚੱਲਦੇ ਪਿੰਡ ਧਿੰਗੜ ਨਿਵਾਸੀ ਨੈਬ ਸਿੰਘ ਨੇ ਜ਼ਹਿਰ ਪੀ ਲਿਆ, ਜਿਸ ਦਾ ਸੁਸਾਈਡ ਕਰਨ ਤੋਂ ਪਹਿਲਾਂ ਲਾਈਵ ਬਿਆਨ ਵੀ ਸਾਹਮਣੇ ਆਇਆ ਹੈ। ਨੈਬ ਸਿੰਘ ਦੀ ਵੱਡੀ ਲੜਕੀ ਦਾ ਵਿਆਹ ਨਜ਼ਦੀਕੀ ਪਿੰਡ ਪਹੂਲਾ ਦੇ ਵਿੱਚ ਹੋਇਆ ਸੀ, ਜਿੱਥੇ ਉਸ ਦਾ ਝਗੜਾ ਹਮੇਸ਼ਾ ਸਹੁਰਾ ਪਰਿਵਾਰ ਵਾਲਿਆਂ ਨਾਲ ਚੱਲਦਾ ਰਹਿੰਦਾ ਸੀ ਅਤੇ ਲੜਕੀ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਬਾਰ-ਬਾਰ ਪੰਚਾਇਤ ਬਿਠਾਉਣ ਤੇ ਲੜਕੀ ਨੂੰ ਸਮਝਾ ਬੁਝਾ ਕੇ ਸਹੁਰੇ ਘਰ ਭੇਜ ਦਿੱਤਾ ਜਾਂਦਾ ਸੀ। ਇਸ ਵਾਰ ਵੀ ਅਜਿਹਾ ਹੀ ਹੋਇਆ ਅਤੇ ਲੜਕੀ ਨੂੰ ਫਿਰ ਤੋਂ ਸਮਝਾ ਕੇ ਸਹੁਰੇ ਘਰ ਭੇਜ ਦਿੱਤਾ ਗਿਆ, ਪਰ ਲੜਕੀ ਜਦ ਆਪਣੇ ਸਹੁਰੇ ਘਰ ਗਈ ਤਾਂ ਨਤੀਜਾ ਉਸ ਨੂੰ ਪਹਿਲਾਂ ਦੀ ਤਰ੍ਹਾਂ ਹੀ ਮਿਲਿਆ, ਜਿਸ ਦੇ ਚਲਦੇ ਲੜਕੀ ਦੇ ਪਿਤਾ ਨੈਬ ਸਿੰਘ ਨੇ ਸਲਫਾਸ ਨਿਗਲ ਲਿਆ ਅਤੇ ਹਸਪਤਾਲ ਵਿੱਚ ਜਾ ਕੇ ਉਸ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਦੁਆਰਾ ਮਾਮਲੇ ਦੀ ਜਾਂਚ ਕਰ ਲਾਸ਼ ਨੂੰ ਪੋਸਟਮਾਰਟਮ ਕਰਵਾ ਵਾਰਿਸ ਨੂੰ ਸੌਂਪ ਦਿੱਤੀ ਗਈ ਹੈ ਅਤੇ ਲੜਕੀ ਦੇ ਸਹੁਰਾ ਪਰਿਵਾਰ ਵਾਲਿਆਂ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ।
ਨੈਬ ਸਿੰਘ ਦਾ ਬੇਟਾ ਮੈਂ ਰਾਜਵਿੰਦਰ ਸਿੰਘ। ਮੇਰੀ ਸਿਸਟਰ 2006 ਦੇ ਵਿੱਚ ਪਿੰਡ ਪੂਹਲਾ, ਹਰਮੀਤ ਸਿੰਘ, ਪਿਤਾ ਦਾ ਨਾਮ ਭੰਤ ਸਿੰਘ ਦੇ ਘਰ ਮੈਰਿਜ ਹੋਈ ਸੀ। ਉਹਨਾਂ ਦੀ ਤੰਗ ਪਰੇਸ਼ਾਨੀ ਚੱਲਦੀ ਨੂੰ ਘੱਟ ਤੋਂ ਘੱਟ ਅੱਜ 12-13 ਸਾਲ ਹੋ ਗਏ। ਇਹ ਗੱਲਾਂ ਕਿਤੇ ਲੈ ਜਾਂਦੇ ਸੀ ਮੇਰੀ ਭੈਣ ਨੂੰ, ਕਿਤੇ ਛੱਡ ਜਾਂਦੇ ਸੀ, ਚੱਲਦਾ ਰਿਹਾ ਸਾਡਾ ਇਸ ਤਰ੍ਹਾਂ ਜੀ। ਅੱਜ 15 ਤਰੀਕ ਨੂੰ ਮੇਰੇ ਪਿਤਾ ਨੇ ਪਿੰਡ ਧਿੰਗੜ ਦੇ ਵਿੱਚ ਸੁਸਾਈਡ ਕਰ ਲਈ ਜੀ। ਉਹਦੇ ਮੁੱਖ ਦੋਸ਼ੀ ਯਾਦਵਿੰਦਰ ਸਿੰਘ ਜਾਦੂ, ਉਹਦਾ ਪਿਤਾ ਦਾ ਨਾਮ ਭੰਤ ਸਿੰਘ, ਉਹਦੇ ਲੜਕੇ ਦਾ ਨਾਮ ਹਰਮੀਤ ਸਿੰਘ ਜੋ ਸਾਡਾ ਪ੍ਰਾਹੁਣਾ ਸੀ, ਇੱਕ ਉਹਦਾ ਛੋਟਾ ਭਾਈ ਭੰਤ ਸਿੰਘ ਦਾ ਬੇਟਾ ਗਗਨਦੀਪ ਸਿੰਘ ਲਾਲੀ। ਇਹਨਾਂ ਤਿੰਨਾਂ ਨੇ ਮੇਰੇ ਪਿਓ ਦੇ ਮੁੱਖ ਮੌਤ ਦੇ ਦੋਸ਼ੀ ਇਹ ਤਿੰਨ ਬੰਦੇ ਆ। ਛੇਤੀ ਤੋਂ ਛੇਤੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਪ੍ਰਸ਼ਾਸਨ ਨੇ ਸਾਡਾ ਬਹੁਤ ਸਾਥ ਦੇ ਰਿਹਾ। ਪ੍ਰਸ਼ਾਸਨ, ਸਾਨੂੰ ਉਮੀਦ ਹੈ ਪ੍ਰਸ਼ਾਸਨ ਤੋਂ ਵੀ ਪ੍ਰਸ਼ਾਸਨ ਇਹ ਕਾਰਵਾਈ ਸਾਨੂੰ ਜਲਦੀ ਜਲਦੀ ਕਰੂਗੀ ਅਤੇ ਫੈਸਲਾ ਸਾਡੇ ਹੱਕ 'ਚ ਕਰੂਗੀ। 2006 'ਚ ਮੇਰੀ ਭੈਣ ਦੀ ਮੈਰਿਜ ਹੋਈ ਸੀ ਜੀ। ਉਦੋਂ ਬਾਅਦ ਹੀ 2 ਸਾਲਾਂ ਬਾਅਦ ਤੰਗ ਪਰੇਸ਼ਾਨੀ ਕਰਨ ਲੱਗ ਗਏ ਸੀ।
ਜਿਹੜਾ ਮੇਰੇ ਪਿੰਡ ਦਾ ਨੈਬ ਸਿੰਘ ਪੁੱਤਰ ਮੁਖਤਿਆਰ ਸਿੰਘ, ਜੋ ਕਿ ਕੱਲ੍ਹ ਬਹੁਤ ਵੱਡਾ ਪਿੰਡ ਨੂੰ ਘਾਟਾ ਪਿਆ, ਉਹ ਜਿਹੜਾ ਘਾਟਾ ਕਦੇ ਪੂਰਾ ਹੋਣ ਵਾਲਾ ਨਹੀਂ। ਉਹ ਘਾਟਾ ਕਿਸ ਕਰਕੇ ਪਿਆ? ਮੈਂ ਉੱਥੋਂ ਪਿੰਡ ਦਾ ਸਰਪੰਚ ਹਾਂ, ਮੌਜੂਦਾ ਸਰਪੰਚ ਹਾਂ। ਇਹਦੀ ਬੇਟੀ ਦਾ ਜਿਹੜਾ ਰੌਲਾ ਚੱਲਦਾ ਸੀ 10-15 ਸਾਲ ਤੋਂ, ਕੋਰਟ ਦੇ ਵਿੱਚ ਕੇਸ ਚੱਲਦੀ ਸੀ। ਜਦੋਂ ਉਹ ਕੇਸ ਸਾਰੇ ਪਾਸਿਓਂ ਜਿੱਤ ਚੁੱਕਿਆ ਸੀ ਤਾਂ ਇਹਨਾਂ ਦੇ ਵਕੀਲਾਂ ਨੇ ਸਾਰਿਆਂ ਨੇ ਰਾਏ ਕਰਕੇ ਨੈਬ ਸਿੰਘ ਨੂੰ ਕਿਹਾ, ਉਹਨਾਂ ਨੂੰ ਕਿਹਾ ਜਿਹੜਾ ਉਹ ਕੁੜੀ ਦੇ ਸਹੁਰਾ ਪਰਿਵਾਰ ਹੈ, ਵੀ ਇੱਕੋ ਇੱਕ ਹੱਲ ਹੈ ਤੁਹਾਡੇ ਕੋਲੇ ਬਚਣ ਦਾ, ਜੇਕਰ ਤੁਸੀਂ ਕੁੜੀ ਨਾਲ ਪਰਿਵਾਰ ਨਾਲ ਕੋਈ ਡਿਸਕਸ ਕਰਕੇ ਤਾਂ ਪਰਿਵਾਰ ਵਾਲਿਆਂ ਨੂੰ ਕੁੜੀ ਨੂੰ ਕਿਸੇ ਭਰੋਸੇ 'ਚ ਲੈ ਕੇ ਲਿਆਈਏ ਤਾਂ ਤੁਸੀਂ ਸਜ਼ਾ ਤੋਂ ਵੀ ਬਚ ਸਕੋਗੇ ਤੇ ਸਾਰੇ ਪਾਸੇ ਤੁਹਾਡਾ ਬਚਾਅ ਹੋ ਸਕਦਾ।
ਚਲੋ ਉਸ ਤੋਂ ਬਾਅਦ ਰਿਸ਼ਤੇਦਾਰ ਪਏ, ਸਾਡਾ ਪੰਚਾਇਤ ਲੈਵਲ ਤੇ ਵੀ ਸਾਰੀਆਂ ਗੱਲਾਂ ਚੱਲਦੀਆਂ ਰਹੀਆਂ ਤੇ ਹਰ ਇੱਕ ਬੰਦਾ ਹੀ ਸੋਚਦਾ ਹੈ ਵੀ ਧੀ ਭੈਣ ਜਿਹੜੀ ਬੱਚੀ ਆ ਉਹ ਆਪਦੇ ਘਰੇ ਚੰਗੀ, ਉਹਦੇ ਬੇਟੀ ਹੈ, ਉਹਦਾ ਬੇਟਾ ਗਾ। ਤਾਂ ਇਹਨਾਂ ਸਾਰੇ ਪਰਿਵਾਰ ਨੇ ਤੇ ਉਹਨਾਂ ਜਦੋਂ ਪਰਿਵਾਰ ਨਾਲ ਅਸੀਂ ਸਹੁਰਾ ਪਰਿਵਾਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਪੂਰਨ ਭਰੋਸਾ ਦਿੱਤਾ ਵੀ ਜਿਹੜਾ ਇਹਨਾਂ ਦਾ ਬਣਦਾ ਹਿੱਸਾ ਹੈ, ਜ਼ਮੀਨ ਹੈ, ਉਹ ਦਿੱਤੀ ਜਾਊਗੀ ਤੇ ਜਿਹੜਾ ਟਰੈਕਟਰ ਹੈ, ਸੰਦ ਹੈ, ਘਰ-ਬਾਰ ਹੈ ਤੇ ਸਾਰਾ ਉਹ ਕੁੜੀ ਦਾ ਜਿਹੜਾ ਬਣਦਾ ਹਿੱਸਾ ਉਹਨੂੰ ਅਸੀਂ ਦੇਵਾਂਗੇ ਤੇ ਜਿਹੜੀ ਜ਼ਮੀਨ ਆ ਉਹ ਕੁੜੀ ਦੇ ਬੇਟੇ ਦੇ ਨਾਂ ਅਸੀਂ ਲਵਾਵਾਂਗੇ। ਉਸ ਤੋਂ ਬਾਅਦ ਉਹ ਕੋਰਟ ਦੇ ਕਚਹਿਰੀਆਂ ਚੋਂ ਅਦਾਲਤਾਂ ਤੋਂ ਬਚਣ ਦੇ ਮਾਰਿਆਂ ਨੇ ਇਹ ਸਾਰਾ ਢਵੰਜ ਜਿਹੜਾ ਰਚਿਆ ਤੇ ਕੁੜੀ ਨੂੰ ਉਹ ਆ ਕੇ ਪਿੰਡੋਂ ਪਰਿਵਾਰ ਨਾਲ ਡਿਸਕਸ ਕਰਕੇ ਲੈ ਗਏ। ਲਿਜਾਣ ਤੋਂ ਬਾਅਦ 2-4 ਮਹੀਨੇ ਉਹ ਠੀਕ ਰਹੇ। ਉਸੇ ਤਰੀਕੇ ਨਾਲ ਉਹਨਾਂ ਨੇ ਟਰੈਕਟਰ, ਸੰਦ, ਮਕਾਨ, ਜ਼ਮੀਨ ਦੇ ਦਿੱਤੀ। ਬਾਅਦ ਦੇ ਵਿੱਚ ਜਦੋਂ 2-4 ਮਹੀਨਿਆਂ ਤੇ ਲੰਘਣ ਤੋਂ ਬਾਅਦ ਤਾਂ ਉਹਨਾਂ ਨੇ ਸੋਚਿਆ ਵੀ ਜਿਹੜਾ ਆਪਾਂ ਆਪਦਾ ਕੰਮ ਸੀ ਉਹ ਪੂਰਾ ਹੋ ਚੁੱਕਿਆ, ਤਾਂ ਕੁੜੀ ਨੂੰ ਉਸੇ ਤਰ੍ਹਾਂ ਹੀ ਉਹ ਕੁੱਟ ਮਾਰਨ ਲੱਗ ਗਏ, ਉਸੇ ਤਰ੍ਹਾਂ ਹੀ ਤੰਗ ਪਰੇਸ਼ਾਨ ਕਰਨ ਲੱਗ ਗਏ ਤੇ ਜਿਹੜੀ ਜ਼ਮੀਨ ਸੀ ਉਹ ਤੇ ਵੀ ਆਪਦਾ ਉਹਨਾਂ ਨੇ ਕਬਜ਼ਾ ਕਰ ਲਿਆ। ਜਿਹੜੇ ਸੰਦ ਸੀ, ਟਰੈਕਟਰ ਸੀ, ਕੋਈ ਘਰ-ਬਾਰ ਸੀ ਤੇ ਉਹ ਵੀ ਉਹਨਾਂ ਨੇ ਆਪਦਾ ਉਸ ਤਰੀਕੇ ਨਾਲ ਹੀ ਕਬਜ਼ਾ ਕਰ ਲਿਆ। ਤਾਂ ਉਹਨੇ ਆਪਦੇ ਬੇਟੀ ਦਾ ਕੀ ਹੁੰਦਾ, ਆਪਦੇ ਪਰਿਵਾਰ ਨੂੰ, ਆਪਦੇ ਮਾਂ ਪਿਓ ਨੂੰ ਦੱਸਣ ਦਾ ਫਰਜ਼ ਹੁੰਦਾ ਹੈ। ਤਾਂ ਇਹਨਾਂ ਦੀ ਮਾਤਾ ਜਿਹੜੀ ਉੱਥੇ ਚਲੀ ਗਈ ਵੀ ਚਲੋ ਆਪਾਂ ਉੱਥੇ ਜਾ ਕੇ ਆਪਾਂ ਉਹਦਾ ਕੁੜੀ ਬੇਟੀ ਦਾ ਕੋਈ ਦੁੱਖ ਵੰਡਾਈਏ। ਚਲੋ ਉੱਥੇ ਚਲੀ ਗਈ ਵੀ ਕੀ ਹੈ, ਚਲੋ ਲੋਟ ਆ ਜੇ ਮਸਲਾ। ਤਾਂ ਉੱਥੋਂ ਜਦੋਂ ਮਸਲਾ ਨਾ ਲੋਟ ਆਇਆ ਤਾਂ ਇਹਨਾਂ ਦੀ ਮਾਤਾ ਨੇ ਸਾਨੂੰ ਫਿਰ ਪੰਚਾਇਤ ਨੂੰ, ਮੈਨੂੰ ਸਰਪੰਚ ਨੂੰ ਫੋਨ ਵੀ ਕਰੇ ਵੀ ਸਾਨੂੰ ਇਹ ਬਹੁਤ ਜ਼ਿਆਦਾ ਤੰਗ ਕਰਦੇ ਆ। ਅਸੀਂ ਆਪਦੇ ਹਿਸਾਬ ਨਾਲ ਕੋਈ ਵੀ ਮੈਂ ਪਿੰਡ ਦੇ ਬੰਦਿਆਂ ਨਾਲ ਰਾਏ ਕੀਤੀ, ਮੈਂਬਰਾਂ ਨਾਲ ਵੀ ਰਾਏ ਕੀਤੀ ਸੀ ਵੀ ਚਲੋ ਕਿਵੇਂ ਨਾ ਕਿਵੇਂ ਜਿਹੜਾ ਮਸਲਾ ਅਸੀਂ ਠੀਕ ਕਰ ਲਈਏ। ਤਾਂ ਸਾਨੂੰ ਪਤਾ ਨਹੀਂ ਸੀ ਵੀ ਨਾਇਬ ਸਿੰਘ ਦੇ ਜਿਹੜੀ ਐਡੀ ਵੱਡੀ ਮਨ ਦੇ ਵਿੱਚ ਗੱਲ ਸੀ। ਜੋ ਨਾਇਬ ਸਿੰਘ ਨੇ ਫੈਸਲਾ ਲਿਆ, ਕੱਲ ਸੁਸਾਈਡ ਕੀਤੀ ਹੈ, ਤਾਂ ਉਹਨਾਂ ਨੇ ਆਪਦਾ ਲਿਖਤੀ ਰੂਪ ਦੇ ਵਿੱਚ ਸਾਰਾ ਘਰੇ ਪਰਿਵਾਰ ਦੇ ਵਿੱਚ ਰੱਖ ਕੇ ਗਿਆ ਵੀ ਮੇਰੀ ਕਿਸ ਕਾਰਨਾਂ ਕਰਕੇ ਮੌਤ ਹੋਈ ਹੈ ਤੇ ਕਿਵੇਂ ਮੈਂ ਮੌਤ ਨੂੰ ਜਿਹੜਾ ਮੌਤ ਆਪਦਾ ਜਿਹੜਾ ਇਹ ਫੈਸਲਾ ਲੈਣ ਲੱਗਿਆ। ਤਾਂ ਸਿਰਫ ਉਹ ਆਪਦਾ ਬੇਟੀ ਕਰਕੇ, ਪਰਿਵਾਰ ਕਰਕੇ ਤੇ ਉਹ ਕੁੜੀ ਦੇ ਸਹੁਰਿਆਂ ਕਰਕੇ ਇਹ ਜਿਹੜਾ ਸਾਰਾ ਉਹਨੇ ਫੈਸਲਾ ਲਿਆ। ਇਹ ਬਾਕੀ ਲਿਖਤਾਂ ਸਾਡੇ ਕੋਲੇ ਵੀ ਹੈਗੀਆਂ ਹਜੇ ਤੇ ਅੱਗੇ ਅਸੀਂ ਦੇਖਦੇ ਹਾਂ ਵੀ ਕਿੱਥੇ ਗੱਲ ਜਾ ਕੇ ਖੜੂਗੀ। ਤੇ ਬਾਕੀ ਸਾਨੂੰ ਪਿੰਡ ਨੂੰ ਤੇ ਪੰਚਾਇਤਾਂ ਨੂੰ ਸਾਰਿਆਂ ਨੂੰ ਪ੍ਰਸ਼ਾਸਨ ਤੇ ਸਾਨੂੰ ਪੂਰਨ ਭਰੋਸਾ ਹੈ ਤੇ ਭਰੋਸਾ ਵੀ ਦਿੱਤਾ ਉਹਨਾਂ ਨੇ ਵੀ ਜਿਹੜਾ ਬਣਦਾ ਇਹਨਾਂ ਤੇ ਪਰਚਾ, ਜੋ ਵੀ ਧਾਰਾ ਲੱਗਣਗੀਆਂ ਅਸੀਂ ਠੋਕ ਕੇ ਇਹਨਾਂ ਤੇ ਧਾਰਾ ਲਾਵਾਂਗੇ ਤੇ ਜਿੰਨੇ ਜਣੇ ਤੇ ਪਰਚਾ ਨਾਂ ਲਿਖਾਏ ਆ ਪਰਿਵਾਰ ਨੇ, ਉਹਨਾਂ ਤੇ ਪ੍ਰਸ਼ਾਸਨ ਨੇ ਉਹਨਾਂ ਤੇ ਪਰਚਾ ਦੇ ਦਿੱਤਾ। ਸਾਡੀ ਇੱਕੋ ਇੱਕ ਮੰਗ ਹੈ ਜੋ ਨਾਇਬ ਸਿੰਘ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਅੱਗੇ ਤੋਂ ਕਿਸੇ ਬੇਟੀ ਨਾਲ, ਪਰਿਵਾਰ ਨਾਲ ਇਹੋ ਜਿਹਾ ਕਦੇ ਵੀ ਭਾਣਾ ਜਿਹੜਾ ਉਹ ਨਾ ਵਾਪਰ ਸਕੇ।
ਕੱਲ ਸ਼ਾਮ ਨੂੰ 7 ਵਜੇ ਮਿਲੀ ਸੀ ਇਤਲਾਹ।
ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਢਿੰਗੜ, ਸਲਫਾਸ ਖਾਣ ਕਾਰਨ ਆਦੇਸ਼ ਮੈਡੀਕਲ ਕਾਲਜ ਮੌਤ ਹੋਣ ਕਾਰਨ ਦਾ ਡੈੱਡ ਬੋਡੀ ਇੱਥੇ ਪਈ ਹੈ ਜੀ। ਅੱਜ ਸਵੇਰ ਤੋਂ ਡੈੱਡ ਬੋਡੀ ਲਿਆ ਕੇ ਸਿਵਲ ਹਸਪਤਾਲ ਰਾਮਪੁਰਾ ਦਾਖਲ ਦਾਖਲ ਕਰਾਈ। ਇੱਥੇ ਉਸਦੇ ਲੜਕੇ ਦਾ ਬਿਆਨ ਲਿਖ ਕੇ ਕਾਰਵਾਈ ਕੀਤੀ। ਮੁਕੱਦਮਾ ਨੰਬਰ 116, ਮੁਕੱਦਮਾ ਨੰਬਰ 16 ਮਿਤੀ 16/4/24 ਅਧੀਨ ਧਾਰਾ 306 ਆਈਪੀਸੀ ਤਹਿਤ ਕਾਰਵਾਈ ਕੀਤੀ ਹੈ ਜੀ। ਇਹ ਲੜਕੀ ਵਿਆਹੀ ਸੀ ਇਹਦੀ ਪੂਹਲੇ, ਲੜਕੀ ਦੇ ਨੂੰ ਤੰਗ ਪਰੇਸ਼ਾਨ ਕਰਦੇ ਹੋਏ ਸਹੁਰਿਆਂ ਕਾਰਨ ਇਹਨੇ ਉਹਨੂੰ ਦੁਖੀ ਹੋ ਕੇ ਸਪਰੇਅ ਪੀਤੀ ਇਹਨੇ।